ਅੱਜ ਦੀਆਂ ਮੰਗਾਂ ਜਿਹੜੀਆਂ ਇਸ ਦਫ਼ਤਰ ਨਾਲ ਏਟ ਡਿਪਾਰਟਮੈਂਟ ਨਾਲ ਸਬੰਧਤ ਮੰਗਾਂ ਤੁਸੀਂ ਮਿਲਣ ਆਏ ਆ ਜਿਵੇਂ ਅਸੀਂ ਝੋਨਾ ਵਟਲੇ ਆ ਵਾ ਜਿਹੜੀ ਉਹਦੀ ਰਹਿਣ ਖੂਨ ਦਾ ਉਹਦੀ ਸੰਭਾਲ ਕਰਨੀ ਆ ਕਣਕ ਬੀਜਣੀ ਆ ਤਣਕ ਦੇ ਵਿੱਚ ਸਾਨੂੰ ਡੀਏਪੀ ਦੀ ਲੋੜ ਆ ਉਹ ਸਬੰਧਤ ਅਸੀਂ ਮਿਲਿਆ ਅਸੀਂ 2 ਸਾਲ ਪਹਿਲਾਂ ਤੋਂ ਸਰਕਾਰ ਤੋਂ ਹੀ ਮੰਗ ਕਰਦੇ ਆ ਰਹੇ ਆ ਵੀ ਜਿਹੜੀ ਝੋਨੇ ਦੀ ਪ੍ਰਾੜੀ ਆ ਉਹਦੀ ਸਾਹ ਸੰਭਾਲ ਲਈ ਉਹਨੂੰ ਨਾਸ਼ਟ ਕਰ ਲਈ ਸਾਨੂੰ ਜਿਹੜੇ ਹੈਗੇ ਉਹ ਸੰਦ ਦਿੱਤੇ ਜਾਣ ਸਰਕਾਰ ਨੇ ਭਾਵੇਂ ਸੰਦ ਦਿੱਤੇ ਆ ਬੜੀ ਥੋੜੀ ਕਣੀ ਸੀ ਜੀ ਦਿੱਤੇ ਆ ਤੇ ਬਾਕੀ ਜਿਹੜੇ ਲੋਕ ਆ ਉਹਨਾਂ ਕੋਲੇ ਸੰਦ ਹੈ ਨਹੀਂ ਤੇ ਉਹ ਨਾ ਇਹ ਜਿਹੜੇ ਪਰਾਲੀ ਆ ਇਹ ਨੂੰ ਉਹ ਕਾਊਂਟ ਨਹੀਂ ਸਕਦੇ ਕਿਉਂਕਿ ਇੱਥੇ ਖਰਚਾ ਬਹੁਤ ਆ ਸਰਕਾਰ ਨੇ ਸੁਪਰੀਮ ਕੋਰਟ ਨੇ ਹਾਈ ਕੋਰਟ ਨੇ ਫੈਸਲੇ ਦਿੱਤੇ ਆ ਸਾਧ ਦਿੱਤਾ ਸਰਕਾਰਾਂ ਨੂੰ ਵੀ ਜਾਂ ਤਾਂ ਇਹਨਾਂ ਨੂੰ 2000 ਰੁਪਿਆ ਕਵਟਰਲ ਦਿੱਤਾ ਜਾਵੇ 200 ਰੁਪਿਆ ਕਵਟਰਲ ਜਾਂ 7000 ਰੁਪਿਆ ਕਿੱਲੇ ਦਾ ਦਿੱਤਾ ਜਾਵੇ ਤਾਂ ਕਿ ਇਹ ਥਾਂ ਜਿਹੜੇ ਹੈਗੇ ਕਿਰਾਏ ਤੇ ਲੈ ਕੇ ਉਹ ਜਿਹੜੀ ਪ੍ਰਾਲੀ ਉਹਨੂੰ ਨਾਸ਼ਟ ਕਰਨ ਅੱਜ ਅਸੀਂ ਚੀਫ ਸਾਹਿਬ ਤੋਂ ਇਹ ਮੰਗ ਕਰਨ ਆਏ ਆ ਵੀ ਜਿਹੜੇ ਥਾਂ ਦਾ ਸਾਨੂੰ ਦਿੱਤੇ ਜਾਵੇ ਉਹ ਜੇ 2-4 ਦਿਨਾਂ ਦੇ ਵਿੱਚ ਨਹੀਂ ਸੰਦ ਦਿੱਤੇ ਜਾਂਦੇ ਤੇ ਸਾਡੇ ਕੋਲੇ ਪ੍ਰਾਲੀ ਦੀ ਸਾਂਭ ਸੰਭਾਲ ਲਈ ਕੋਈ ਵੀ ਪ੍ਰਬੰਧ ਹੈ ਨਹੀਂਗਾ ਦੂਜਾ ਜੋੜੀ ਡੀਏਪੀ ਦੀ ਘਾਟ ਆ ਕਣਕ ਵੀਜਣੇ ਆ ਅਸੀਂ ਆਲੂ ਵੀਜਣੇ ਆ ਉਹ ਘਾਟ ਆ ਜਿਹੜੀ ਉਹ ਸਾਡੀ ਪੂਰੀ ਕੀਤੀ ਜਾਵੇ ਕਿਉਂਕਿ ਮਾਰਕੀਟ ਦੇ ਵਿੱਚ ਕੁਝ ਦੁਕਾਨਦਾਰ ਜਿਹੜੀ ਡੀਏਪੀ ਦੀ ਖਾਦੀ ਬੁਰੀ 1350 ਰੁਪਏ ਦੀ ਆ ਉਹ 15-1600 ਤੱਕ ਬਲੈਕ ਦੇ ਵਿੱਚ ਵੇਚ ਰਹੇ ਆ ਅਸੀਂ ਉਹ ਵੀ ਮੰਗ ਕੀਤੀ ਆ ਵੀ ਉਹਨੂੰ ਠੱਲ ਪਾਈ ਜਾਵੇ ਕਿਉਂਕਿ ਕਿਸਾਨ ਜਿਹੜਾ ਸਾਡੀ ਫਸਲ ਦਾ ਝਾੜ ਆ ਉਹ ਤੇ 33% ਝਾੜ ਛੋਣ ਦੀ ਫਸਲ ਦਾ ਸਾਡਾ ਘਟ ਗਿਆ ਵਾ ਪਹਿਲਾਂ ਹੀ ਅਸੀਂ ਘਾਟੇ 'ਚ ਆ ਤੇ ਅਸੀਂ ਫੇਰ ਵਾਂਗ ਇਹੀ ਕਰਦੇ ਆ ਵੀ ਕਿਸਾਨਾਂ ਨੂੰ ਵੱਧ ਤੋਂ ਵੱਧ ਰੀਲੀਫ ਦਿੱਤੀ ਜਾਵੇ ਸਹਾਇਤਾ ਦਿੱਤੀ ਜਾਵੇ ਬੋਨਸ ਦਿੱਤਾ ਜਾਵੇ ਉਹ ਇੰਨਾ ਰਾਹੀ ਅਸੀਂ ਪੰਜਾਬ ਸਰਕਾਰ ਤੱਕ ਗੱਲ ਪਹੁੰਚਾਉਣਾ ਹੈ ਕੋਈ ਤਰੀਕ ਵੀ ਦਿੱਤੀ ਗਿਆ ਆ ਆਖਰੀ ਮਿੱਡਮ ਕੋਈ ਤਰੀਕ ਦਿੱਤੀ ਗਿਆ ਲਾਸਟ ਲਾਸਟ ਤਰੀਕ ਸਾਡੇ ਵਿੱਚ ਸਾਡੇ ਹੁੰਦੇ ਆ 2 ਦਿਨ ਤੇ 3 ਦਿਨ ਜੇ ਤਿੰਨਾਂ ਚਾਹੁੰਦੇ ਨਾ ਕੋਈ ਪ੍ਰਬੰਧ ਹੋ ਗਿਆ ਤਾਂ ਠੀਕ ਹੈ ਨਹੀਂ ਫਿਰ ਉਹ ਜਿਹੜਾ ਕਿਸਾਨਾਂ ਕੋਲੇ ਸਾਧਨ ਹੁੰਦਾ ਉਹੀ ਵਰਤਦਾ ਹੈ ਪਰ ਇਹ ਤੋਂਾਰੇ ਤੁਸੀਂ ਦੇਖਿਆ ਕਿ ਪਿਛਲੇ ਸਾਲ ਨਾਲੋਂ ਕਾਫੀ ਜਿਹੜੀ ਅੱਗ ਲੱਗਣ ਦੇ ਮਾਮਲੇ ਘਟੇ ਨੇ ਸੋ ਕੀ ਕਿਵੇਂ ਦੇਖਦੇ ਹੋ ਤੁਸੀਂ ਕਿਉਂਕਿ ਕਿਸਾਨ ਵੀ ਜਾਗਰੂਕ ਹੋਏ ਨੇ ਦੇਖੋ ਅੱਗ ਅੱਗੇ ਨਾਲੋਂ ਕਾਫੀ ਘਟ ਗਈ ਆ ਕਿਉਂਕਿ ਕਿਸਾਨ ਆ ਜਿਹੜੇ ਅੱਜ ਕਿਸਾਨਾਂ ਦੀਆਂ ਜਥੇਬੰਦੀਆਂ ਬੜੀਆਂ ਹੋਈਆਂ ਉਹਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ ਬੁੱਧੀਜੀਵੀ ਆਉਂਦੇ ਆ ਸਮਝਾਉਂਦੇ ਵੀ ਆ ਪਰ ਅੱਗ ਅਸੀਂ ਵੀ ਲੋੜ ਨੂੰ ਸਾਡਾ ਜੀ ਨਹੀਂ ਕਰਦਾ ਇਦੋਂ ਸਾਡੇ ਕੋਲੇ ਸਾਧਨ ਹੈ ਨਹੀਂਗੇ ਜਾਂ ਜਿਹੜਾ ਕਿੱਲੇ ਦੋ ਕਿੱਲੇ ਵਾਲਾ ਵਾ ਉਹਦੇ ਕੋਲੇ ਜੇਬ 'ਚ ਪੈਸਾ ਹੈ ਨਹੀਂਗਾ ਕੋਈ ਬੱਚਤ ਹੈ ਨਹੀਂਗੀ ਉਹਦੇ ਅੱਗ ਤੋਂ ਬਿਨਾਂ ਫਿਰ ਸਾਡੇ ਕੋਲੇ ਕੋਈ ਗੁਜ਼ਾਰਾ ਹੈ ਦੀਗਾ ਉਹ ਅਸੀਂ ਮਜਬੂਰੀ ਵਿੱਚ ਲਾਉਂਦੇ ਆ ਜੇ ਸਰਕਾਰ ਸਾਨੂੰ ਸਾਰੇ ਸੰਦ ਮੁਹਈਆ ਕਰਾਵੇ ਤਾਂ ਅਸੀਂ ਬਿਲਕੁਲ ਇਹ ਰਾਹ ਦੇ ਪੈਦਗੇ ਸਾਡੇ ਕੋਲੇ ਜਿੰਨਾਂ ਕੋਲੇ ਸਰਕਾਰ ਨੇ ਸਬਸਿਡੀ ਤੇ ਕੋਈ ਸੰਦ ਸਾਨੂੰ ਦਿੱਤੇ ਆ ਉਹ ਕਿਸਾਨ ਬਿਲਕੁਲ ਹੋਰ ਸੰਧਾਂ ਦੇ ਨਾਲ ਹੀ ਆਪਣੀ ਜ਼ਮੀਨ ਤਿਆਰ ਕਰਦੇ ਆ ਕੋਈ ਅਸੀਂ ਅੱਗ ਨਹੀਂ ਲਾਉਂਦੇ ਲੱਗਦਾ ਵੀ ਜੀ ਵੀ ਜੇਕਰ ਅੱਗ ਲਾਉਣ ਦੇ ਮਾਮਲੇ ਵਾਧੇ ਨੇ ਆ ਕਿਸਾਨ ਨੂੰ ਨਹੀਂ ਦੇ ਕਿਉਂਕਿ ਸੁਪਰੀਮ ਕੋਰਟ ਵੀ ਕਹਿ ਚੁੱਕਾ ਹੈ ਕਿ ਇਹਦੇ ਪਰਚੇ ਹੋ ਰਹੇ ਨੇ ਕਿ ਸੋਨਾ ਜੁਰਮਾਨੇ ਲਾਏ ਜਾ ਰਹੇ ਨੇ ਸੋ ਕੋਈ ਕਾਫੀ ਜੁਰਮਾਨਾ ਵੀ ਲੱਗ ਚੁੱਕਾ ਹੁਣ ਤੱਕ ਦੇਖੋ ਮੈਂ ਬੁੜੀ ਮੈਨੂੰ ਹਰਾਨੀ ਦਾ ਗੱਲ ਕਹਿਣੀ ਪੈ ਰਹੀ ਆ ਵੀ ਸਾਡੀਆਂ ਫਸਲਾਂ ਦਾ ਧੂਆ ਜਿਹੜਾ 8% ਆ ਕਿਸਾਨ ਅੰਨਦਾਤਾ ਵਾ ਪੂਰੇ ਦੇਸ਼ ਦੇ ਲੋਕਾਂ ਦਾ ਢਿੱਡ ਪਰ ਅੰਨ ਪੈਦਾ ਕਰਕੇ ਸਾਨੂੰ ਸਾਡੀ ਲਾਗਤ ਨਹੀਂ ਮਿਲ ਰਹੀਗੀ। ਸਵਾਮੀ 나ਥਨ ਸਰਕਾਰ ਦਾ ਕਮਿਸ਼ਨ ਸੀਗਾ ਉਹਦੇ ਮੁਤਾਬਕ ਅਸੀਂ ਭਾਅ ਮੰਗਦੇ ਆਂ। ਸਾਨੂੰ ਉਹ ਵੀ ਨਹੀਂ ਦਿੱਤੇ ਜਾ ਰਹੇ। ਬਾਕੀ ਜਿਹੜੇ 92% ਧੂਏ ਵਾਲੇ ਆ ਉਹਨਾਂ ਦੇ ਵਿੱਚੋਂ ਮੇਨ ਜਿਹੜੇ ਕਾਰਖਾਨੇ ਆ ਵੱਡੀਆਂ ਫੈਕਟਰੀਆਂ ਹੈਗੀਆਂ ਮਾ ਉਹਨਾਂ ਦਾ ਧੂਆ ਬੜਾ ਵਾ ਉਹ ਜਿਹੜੀ ਚੀਜ਼ ਪੈਦਾ ਕਰਦੇ ਆ ਤੇ ਉਹਨਾਂ ਦੇ ਰੇਟ ਵੀ ਆਪਦੀ ਮਰਜ਼ੀ ਦੇ ਹੁੰਦੇ ਆ। ਜਿਹੜੇ ਸਾਡੇ ਭਾਅ ਹੈਗੇ ਆ ਜਿਹੜੇ ਸਰਕਾਰ ਦੇ ਕਮਿਸ਼ਨ ਬਣੇ ਹੋਏ ਆ ਉਹਨਾਂ ਮੁਤਾਬਕ ਵੀ ਸਾਨੂੰ ਨਹੀਂ ਦਿੱਤੇ ਜਾਂਦੇਗੇ। ਇਹ ਅਸੀਂ ਫੇਰ ਵੀ ਜਿਹੜਾ ਜਿਵੇਂ ਅੰਦਾਜ਼ਾਤਾ ਹੁਣ ਸਾਡਾ 30 35% ਝਾੜ ਘਟ ਫੇਰ ਵੀ ਅਸੀਂ ਜਿਹੜੇ ਹੜਪੀੜਿਤ ਲੋਕ ਆ ਅਸੀਂ ਲੁਧਿਆਣਾ ਜ਼ਿਲ੍ਹੇ ਵੱਲੋਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ 100 ਕਿਲਾ ਕਣਕ ਜਿਹੜੀ ਉਹ ਅਗਲੇ ਕੁਝ ਦਿਨਾਂ ਦੇ ਵਿੱਚ ਵੇਚ ਕੇ ਆਉਣੀ ਆ ਉਹ ਸਾਰਾ ਖਰਚਾ ਇਹ ਸਾਡੇ ਕਿਸਾਨਾਂ ਤੋਂ ਹੀ ਅਸੀਂ ਲੈ ਕੇ ਉੱਥੇ ਪਹੁੰਚ ਰਮਾ ਆਪਣੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜੀ ਹੁਣ ਤੱਕ ਅੰਦਾਜ਼ਨ 48 49% ਦੇ ਕਰੀਬ ਜਿਹੜੀ ਵਾਢੀ ਹੋ ਚੁੱਕੀ ਹੈਗੀ ਤੇ ਮਲਾਂ ਦੇ ਕਾਰਨ ਜਿਹੜੀਆਂ ਰਾਈਵਲਾਂ ਮੰਡੀਆਂ ਦੇ ਵਿੱਚ ਹੁਣ ਤੱਕ ਲਗਭਗ 7 ਲੱਖ ਮੀਟ੍ਰਿਕ ਟਨ ਦੇ ਗਰੀਬ ਜਿਹੜਾ ਚੋਨਾ ਮੰਡੀਆਂ ਚ ਆ ਚੁੱਕਾਗਾ ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਮੁੱਲ ਅੱਜ ਦੀ ਤਰੀਕ ਤੱਕ ਜਿਹੜਾ ਚੋਨਾ ਸੀ ਸਾਡੇ ਕੋਲੇ 5 ਲੱਖ 80 ਹਜ਼ਾਰ ਆਇਆ ਸੀ ਉਹਦੇ ਮੁਕਾਬਲੇ ਇਸ ਵਾਰ ਮਤਲਬ ਵਾਢੀ ਸਾਡੀ ਥੋੜੀ ਜਿਹੀ ਅਗੇਤੀ ਹੈਗੀ ਤੇ 5 ਲੱਖ 80 ਹਜ਼ਾਰ ਦੇ ਮੁਕਾਬਲੇ ਇਸ ਸਾਲ ਲਗਭਗ 7 ਲੱਖ ਐਮਟੀ ਚੋਨਾ ਮੰਡੀਆਂ ਚ ਆ ਚੁੱਕਾ ਹੈ ਅਸਲ ਤਨੇ ਕੇ ਮਾਮਲੇ ਜਿਹੜੇ ਨੂੰ ਪ੍ਰਾਲੀ ਜਲਾਉਣ ਦੇ ਹੁੰਦੇ ਤੇ ਪ੍ਰਾਲੀ ਜਲਾਉਣ ਦੇ ਮਾਮਲੇ ਜੀ ਸਾਡੇ ਕੋਲੇ ਹੁਣ ਤੱਕ ਜਿਹੜੇ ਹੈਗੇ ਆ 8 ਕੇਸ ਆਏ ਆ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਦੇ ਚੋ 3 ਕੇਸ ਅਸੀਂ ਵੈਰੀਫਾਈ ਕੀਤੇ ਸੀ ਪਹਿਲਾਂ ਆਏ ਸੀਗੇ ਉਹਦੇ ਵਿੱਚ ਉਹਨਾਂ ਤੇ ਕੋਈ ਬਰਨਿੰਗ ਨਹੀਂ ਹੋਈ ਸੀ ਉਹ ਐਕਚੁਅਲੀ ਕਿਸੇ ਕਿਸਾਨ ਨੇ ਸਾਈਡ ਤੇ ਕਿਤੇ ਬੱਟ ਤੇ ਜਾਂ ਆਪਣੀ ਪਹੀ ਤੇ ਘਾਹ ਫੂਸ ਇਕੱਠਾ ਕਰਕੇ ਉਹਨੂੰ ਅੱਗ ਲਾਈ ਸੀ ਤੇ ਜਿਹੜੇ 5 ਮਾਮਲੇ ਆ ਪਿਛਲੇ 2 ਦਿਨਾਂ ਦੇ ਵਿੱਚ ਆਏ ਹੈਗੇ ਉਹ ਸਾਡਾ ਸਟਾਫ ਫੀਲਡ ਸਟਾਫ ਆ ਉਹ ਉਹਦੀ ਪੜਤਾਲ ਕਰ ਰਿਹਾਗਾ ਤੇ ਉਹਦੇ ਮੁਤਾ ਉਹਨਾਂ ਦੇ ਜੋ ਉਹ ਪੜਤਾਲ ਦੌਰਾਨ ਜੋ ਵੀ ਉਹਦਾ ਕੇਸ ਦੀ ਉਹਦੀ ਆਊਗੀ ਐਪਲੀਕੇਸ਼ਨ ਕੀ ਹੈਗੀ ਤੇ ਜੋ ਗਾਈਡਲਾਈਨਸ ਆਗੀਆਂ ਸਰਕਾਰ ਦੀਆਂ ਐਨਜੀਟੀ ਦੀਆਂ ਜਾਂ ਮਾਨਯੋਗ ਸੁਪਰੀਮ ਕੋਰਟ ਦੀਆਂ ਉਹਦੇ ਅਕੋਰਡਿੰਗ ਉੱਥੇ ਜਿਹੜੀ ਉਹ ਬਣਦੀ ਕਾਰਵਾਈ ਕੀਤੀ ਜਾਊਗੀ ਇਸ ਕਰਕੇ ਜੇਕਰ ਗੱਲ ਕਰੀਏ ਪਿਛਲੇ ਸਾਲ ਦੇ ਮੁਕਾਬਲੇ ਕਿੰਨੇ ਕੁ ਘੱਟ ਜਿਹੜੇ ਨੇ ਮੌਤ ਪਿਛਲੇ ਸਾਲ ਵਿੱਚ ਜੀ ਅ ਅੱਜ ਦੇ ਤਰੀਕ ਤੱਕ ਸਾਡੇ ਕੋਲੇ 39 ਕੇਸ ਆਏ ਸੀ ਬਰਨਿੰਗ ਦੇ ਤੇ ਇਸ ਸਾਲ ਉਹਦੇ ਮੁਕਾਬਲੇ ਹੱਦ ਤੱਕ ਘੱਟ ਕੇਸ ਆਏ ਸਾਡੇ ਵੀ ਆ ਸਰ ਲੱਗਦਾ ਕਿ ਕਿਸਾਨ ਜਾਗਰੂਕ ਨਹੀਂ ਕਾਫੀ ਜਿਆਦਾ ਬਿਲਕੁਲ ਜੀ ਬਿਲਕੁਲ ਬਿਲਕੁਲ ਆ ਕਿਸਾਨ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਪਰਾਲੀ ਨੂੰ ਖੇਤ ਦੇ ਵਿੱਚ ਮਲੌਣ ਦੇ ਲਈ ਜਾਂ ਉਹਨੂੰ ਦੀਆਂ ਐਕਸੀਡੂ ਕਰਨ ਦੇ ਲਈ ਮਲਗੰਡਾ ਬਣਾ ਕੇ ਕਿਉਂਕਿ ਸਾਡੇ ਕੋਲੇ ਮਸ਼ੀਨਰੀ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਆ ਗਈ ਹੈਗੀ ਸਾਡੇ ਕੋਲੇ ਬੀਲਰ ਕਾਫੀ ਜਿਆਦਾ ਆ ਗਏ ਹੈ ਤੇ ਜ਼ਿਆਦਾਤਰ ਕਿਸਾਨ ਆ ਜਿਹੜੇ ਜਿੱਥੇ ਮਤਲਬ ਪਰਾਲੀ ਨੂੰ ਇਨਕੋਰਪੋਰੇਟ ਕਰਦੇ ਹੈਗੇ ਖੇਤ ਦੇ ਵਿੱਚ ਲਾਉਂਦੇ ਹੈਗੇ ਉਹਦੇ ਨਾਲ ਨਾਲ ਕੁਝ ਕਿਸਾਨ ਆ ਜਿਹੜੇ ਉਹ ਗੰਡਾ ਮਣਾਉਣੀਆਂ ਵੀ ਪਸੰਦ ਕਰਦੇ ਹੈਗੇ ਤੇ ਇਸ ਕਰਕੇ ਅਸੀਂ ਪਰਾਲੀ ਪ੍ਰਬੰਧਨ ਦੇ ਵਿੱਚ ਪਿਛਲੇ ਸਾਲਾਂ ਦੇ ਮੁਕਾਬਲੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਚੰਗਾ ਕੰਮ ਕਰ ਰਹੇ ਆ ਇਹ ਹੀ ਕਾਰਨ ਆ ਕਿ ਜਿਹੜਾ ਸਾਡਾ ਜਿਹੜੇ ਅੱਗ ਦੇ ਕੇਸ ਅਗੋਂ ਘਟਾਇਆ ਪਿਛਲੇ ਸਾਲਾਂ ਨੂੰ ਬਗਾਲ ਕਿਸਾਨ ਜਿਹੜੀ ਨਾਲ ਜਮੰਗ ਪੱਤਰੀ ਦੇ ਕੇ ਗਏ ਨੇ ਉਹ ਕਹਿੰਦੇ ਸਾਡੇ ਕੋਲ ਝਾਰਾਂ ਦੀ ਕਮੀ ਹੈ ਕਹਿੰਦੇ ਜੇ ਝਾਰ ਨਾ ਮਿਲੇ ਤਾਂ ਵੜਦਨਾ ਚ ਕਹਿੰਦੇ ਮਾਮਲੇ ਜਿਹੜੇ ਫਸਲ ਵੀ ਦਾ ਅੱਗ ਲਾਉਂਦੇ ਦਖੋ ਜਿਹੜਾ ਜਿਹੜੇ ਕਿਸਾਨਾਂ ਨੇ ਅਪਲਾਈ ਕੀਤਾਗਾ ਜਾਂ ਸੁਸਾਇਟੀਆਂ ਨੇ ਸਬਸਿਡੀ ਲਈ ਅਪਲਾਈ ਕੀਤਾਗਾ ਮੈਕਮੇ ਵੱਲੋਂ ਉਹਨਾਂ ਨੂੰ ਸਬਸਿਡੀ ਤੇ ਮਸ਼ੀਨਰੀ ਮੁਹੱਈਆ ਕਰਵਾਈ ਜਾ ਰਹੀ ਆ ਤੇ ਜੇ ਕੋਈ ਕਿਸਾਨ ਨੇ ਅਪਲਾਈ ਨਹੀਂ ਕੀਤਾਗਾ ਤੇ ਉਹ ਤਾਂ ਫਿਰ ਆਪਾਂ ਨੂੰ ਪਤਾ ਨਹੀਂ ਹੁੰਦਾ ਨਾ ਵੀ ਕਿਸੇ ਦੀ ਰਿਕੁਆਇਰਮੈਂਟ ਕੀ ਆ ਤੇ ਜਿਨ੍ਹਾਂ ਨੇ ਅਪਲਾਈ ਕੀਤਾਗਾ ਉਹਨਾਂ ਦੇ ਕੇਸ ਜੋ ਬਜਟ ਦੇ ਅਨੁਸਾਰ ਜਿਹੜੇ ਸਾਡੇ ਕੋਲੇ ਬਜਟ ਆਗਾ ਉਹਦੇ ਮੁਤਾਬਕ ਉਹਨਾਂ ਨੂੰ ਸਬਸਿਡੀ ਮਹੱਈਆ ਕਰਾਈ ਜਾ ਰਹੀ ਹੈਗੀ ਤੇ ਇਸੇ ਦੇ ਤਹਿਤ ਅਸੀਂ ਮਾਲ ਸਾਡੇ ਕੋਲੇ ਜਿਹੜੇ ਪਿਛਲੇ ਸਾਲ ਤੱਕ ਜਿਹੜੀ ਸਬਸਿਡੀ ਤੇ ਦਿੱਤੀਆਂ ਸੀ ਉਹ ਲਗਭਗ 9000 ਦੇ ਕਰੀਬ ਮਸ਼ੀਨ ਸਾਡੇ ਲਧਰਣਾ ਜ਼ਿਲ੍ਹੇ ਚ ਦਿੱਤੀ ਗਈ ਸੀ ਤੇ ਇਸ ਸਾਲ ਅਸੀਂ ਹੁਣ ਤੱਕ 447 ਮਸ਼ੀਨਾਂ ਤੇ ਸਬਸਿਡੀ ਦੇ ਚੁੱਕੇ ਐ ਇਸ ਸਾਲ ਹੋਰ ਤੇ ਅਸੀਂ ਕੁੱਲ ਜਿਹੜੀਆਂ ਸੈਂਕਸ਼ਨਾਂ 645 ਮਸ਼ੀਨਾਂ ਨੂੰ ਸੈਂਕਸ਼ਨਾਂ ਦਿੱਤੀਆਂ ਨਗੀਆਂ ਜਿਹਦੇ ਵਿੱਚੋਂ 447 ਕਿਸਾਨਾਂ ਨੇ ਮਸ਼ੀਨਰੀ ਖਰੀਦ ਲਈ ਹੈਗੀ ਉਹ ਆਪਣੇ ਖੇਤਾਂ 'ਚ ਵਰਤ ਰਹੇ ਹੈਗੇ ਬਾਕੀ ਕਿਸਾਨਾਂ ਨੇ ਮਸ਼ੀਨਰੀ ਜੇ ਖਰੀਦਣੀ ਹੈਗੀ ਤੇ ਹੁਣ ਮਹਿਕਮੇ ਵੱਲੋਂ ਕਿਉਂਕਿ ਸਾਡੇ ਕੋਲੇ ਐਸਸੀ ਫਾਰਮਰਜ਼ ਲਈ ਫੰਡ ਕੁਝ ਬਚਦਾ ਸੀਗਾ ਅਸੀਂ ਐਸਸੀ ਫਾਰਮਰ ਤੋਂ ਹੋਰ ਐਪਲੀਕੇਸ਼ਨਾਂ ਮੰਗਿਆ ਨੇ ਜਿਉਂਕਿ ਐਸਸੀ ਫਾਰਮਰ ਕੋਈ ਕਸਟਮ ਹਾਇਰਿੰਗ ਸੈਂਟਰ ਬਣਾਉਣਾ ਚਾਹਦਾਗਾ ਜਾਂ ਕੋਈ ਇੰਡੀਵਿਜੂਅਲ ਆਪਣੀ ਬਰਤੋਂ ਲਈ ਸਬਸਿਡੀ ਤੇ ਮਸ਼ੀਨਰੀ ਕੋਈ ਲੈਣੀ ਚਾਹੁੰਦਾਗਾ ਤਾਂ ਉਹ ਵੀ ਅਪਲਾਈ ਕਰ ਸਕਦਾਗਾ 3 ਨਵੰਬਰ ਤੱਕ ਉਹਦੀ ਤਰੀਕ ਹੈਗੀ ਤੇ ਉਹਨਾਂ ਨੂੰ ਸਬਸਿਡੀ ਅਸੀਂ ਹੋਰ ਵੀ ਭਾਇਆ ਕਰਾਈ ਜਾਊਗੀ ਕਿਉਂਕਿ ਐਸਸੀ ਲਈ ਜਿਹੜਾ ਫੰਡ ਆ ਸਾਡਾ ਜਿਹੜਾ ਯੂਟਿਲਾਈਜ਼ ਨਹੀਂ ਹੋਇਆ ਤੇ ਐਪਲੀਕੇਸ਼ਨ ਉਹ ਸਾਡੇ ਕੋਲ ਨਹੀਂ ਸੀ ਹੋਰ ਉਹਦੇ ਲਈ ਐਪਲੀਕੇਸ਼ਨਾਂ ਹੋਰ ਮੰਗੇ ਜਾਣਗੀਆਂ ਨੇ ਮਹਿਕ ਅਸਲ ਇੱਕ ਡੀਏਪੀ ਨੂੰ ਲੈ ਕੇ ਵੀ ਕਹਿੰਦੇ ਕਿਸਾਨ ਕਹਿੰਦੇ ਕੀਮੀਆਂ ਕਹਿੰਦੇ ਸਾਨੂੰ ਖਾਦਾਂ ਨਹੀਂ ਮਿਲਦੀਆਂ ਤੇ ਮਿਲਦੀਆਂ ਤੇ ਮਹਿੰਗੇ ਭਾਵਾਂ ਤੇ ਮਿਲਦੀਆਂ ਦੇਖੋ ਡੀਏਪੀ ਦੀ ਸਪਲਾਈ ਤੋਂ ਆਪਾਂ ਇਸ ਚੀਜ਼ ਨੂੰ ਨਹੀਂ ਕਹਿੰਦੇ ਸਪਲਾਈ ਥੋੜੀ ਜੀ ਘੱਟ ਜ਼ਰੂਰ ਹੈ ਸਾਡੇ ਕੋਲੇ ਹੁਣ ਤੱਕ ਜਿੰਨੀ ਦੀ ਡਿਮਾਂਡ ਹੈਗੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿੰਨੀ ਡੀਏਪੀ ਦੀ ਡਿਮਾਂਡ ਆ ਉਹਦੇ ਮੁਕਾਬਲੇ ਲਗਭਗ 65 ਤੋਂ 65 ਤੋਂ 70% ਦੇ ਕਰੀਬ ਸਾਡੇ ਕੋਲੇ ਡੀਏਪੀ ਆ ਚੁੱਕਿਆਗਾ ਜਿਹੜਾ ਕਿਸਾਨਾਂ ਨੇ ਮੰਡੀ ਚੋਂ ਖਰੀਦ ਲਿਆਗਾ ਤੇ ਦੂਸਰੀ ਗੱਲ ਆ ਵੀ ਜਿਹੜਾ ਸਾਡੇ ਕੋਲੇ ਰਹਿੰਦਾ ਹੈਗਾ ਜੇ 30 32% 35% ਤਕਰੀਬ ਡੀਏਪੀ ਦੀ ਸਪਲਾਈ ਰਹਿੰਦੀ ਹੈ ਜੇ ਉਹ ਆ ਰਹੀ ਹੈਗੀ ਹਰ ਰੋਜ਼ ਮਤਲਬ ਜਾਂ ਦੂਜੇ ਤੀਜੇ ਦਿਨ ਇੱਕ ਜਾਂ ਦੋ ਕਿਤੇ ਨਾ ਕਿਤੇ ਰੈਕ ਲੱਗਦੇ ਰਹਿੰਦੇ ਹੈਗੇ ਤੇ ਸਾਨੂੰ ਪੂਰੀ ਉਮੀਦ ਆ ਵੀ ਜਿੰਨੀ ਸਾਡੀ ਡਿਮਾਂਡ ਆਗੀ ਫਾਰਮਰ ਦੀ ਡਿਮਾਂਡ ਆ ਜੋ ਰਿਕੁਆਇਰਮੈਂਟ ਆਗੀ ਉਹਦੇ ਮੁਤਾਬਕ ਅਸੀਂ ਡੀਏਪੀ ਕਿਸਾਨਾਂ ਨੂੰ ਮੁਹੱਈਆ ਕਰਾਵਾਂਗੇ ਤੇ ਸਾਡੇ ਵੱਲੋਂ ਮੈਕਮੋਂ ਵੱਲੋਂ ਪੂਰੀ ਕੋਸ਼ਿਸ਼ ਆ ਤੇ ਮੈਂ ਕਿਸਾਨਾਂ ਨੂੰ ਇੱਥੇ ਇਹ ਵੀ ਅਪੀਲ ਕਰੂੰਗਾ ਕਿ ਜਿਹੜਾ ਅਸੀਂ ਬੇਸ਼ੱਕ ਆ ਸਪਲਾਈ ਡੀਏਪੀ ਦੀ ਕੁਝ ਘਟਾ ਗਈ ਤੇ ਇਹਦੇ ਲਈ ਸਾਨੂੰ ਜਿਹੜਾ ਅਸੀਂ ਓਵਰਡੋਜ਼ ਵਰਤੇ ਦੇਾਂਗੇ ਇਹ ਤੋਂ ਵੀ ਸਾਨੂੰ ਗਰੇਜ ਕਰਨਾ ਚਾਹੀਦਾਗਾ ਤੇ ਸਾਨੂੰ ਡੀਏਪੀ ਦੇ ਕੁਝ ਬਦਲ ਜਿਹੜੇ ਮਿਲ ਰਹੇ ਹੈਗੇ ਜਿਵੇਂ টিਐਸਪੀ ਹੋ ਗਿਆ ਜਾਂ ਐਨਪੀਕੇ ਹੋ ਗਿਆ ਜਾਂ ਹੋਰ ਖਾਦਾਂ ਨੇ ਜਿਹੜੀਆਂ ਡੀਏਪੀ ਦੇ ਬਦਲ ਹੋ ਜੋ ਵਰਤੀਆਂ ਜਾ ਸਕਦੀਆਂ ਨੇ ਉਹਨਾਂ ਨੂੰ ਵਰਤਣ ਦੇ ਵਿੱਚ ਵੀ ਸਾਨੂੰ ਕਿਸੇ ਕਿਸਮ ਦਾ ਸੰਕੇਹ ਉਹ ਨਹੀਂ ਕਰਨਾ ਚਾਹੀਦਾਗਾ ਕਿਉਂਕਿ ਜੇ ਇੱਕ ਚੀਜ਼ ਘਟਾ ਤਾਂ ਸਾਨੂੰ ਉਹਦੇ ਬਦਲ ਵਜੋਂ ਕੋਈ ਚੀਜ਼ ਮਿਲ ਰਹੀ ਆ ਤਾਂ ਉਹ ਆਪਸ਼ਨ ਵੀ ਸਾਨੂੰ ਜਰੂਰ ਵਰਤਣੀ ਚਾਹੀਦੀ ਸਰ ਕਿਸਾਨਾਂ ਦੀ ਇੱਕ ਹੋਰ ਕੰਪਲੀਟ ਆ ਕਹਿੰਦੇ ਮਹਿੰਗੇ ਭਾਜਰੀ ਖਤਮ ਵੇਚੀਆਂ ਜਾ ਰਹੀਆਂ ਨਹੀਂ ਜਿਸ ਨੂੰ ਲੈ ਕੇ ਕਹਿੰਦੇ ਅਸੀਂ ਦੇਖੋ ਅਸੀਂ ਸਮੇਂ-ਸਮੇਂ ਤੇ ਚੈਕਿੰਗ ਕਰਦੇ ਹਾਂਗੇ ਸਾਡਾ ਡਿਪਾਰਟਮੈਂਟ ਸਾਡੀਆਂ ਟੀਮਾਂ ਸਾਰੀਆਂ ਬਲਕ ਲੈਵਲ ਤੇ ਆ ਫੀਲਡ ਦੇ ਵਿੱਚ ਨਿਕ ਜਾਂ ਸਾਡੀ ਚੈਕਿੰਗ ਰੈਗੂਲਰ ਹੁੰਦੀ ਹੈਗੀ ਅਸੀਂ ਉਹਨਾਂ ਦਾ ਰਿਕਾਰਡ ਚੈੱਕ ਕਰਦੇ ਆਂਗੇ ਕਿਉਂਕਿ ਕਿਤੇ ਵੀ ਸਾਨੂੰ ਇਸ ਤਰ੍ਹਾਂ ਨਹੀਂ ਮਿਲੇਗਾ ਕਿ ਕਿਸੇ ਨੇ ਵੱਧ ਰੇਟ ਦਾ ਕੋਈ ਬਿੱਲ ਕਟਿਆ ਹੋਵੇ ਪਰ ਜੇ ਕਿਸੇ ਨੇ ਕਿਸੇ ਫਾਰਮਰ ਨੂੰ ਕਿਸੇ ਦੁਕਾਨਦਾਰ ਨੇ ਵੱਧ ਰੇਟ ਤੇ ਦਿੱਤੀ ਆ ਤਾਂ ਸਾਨੂੰ ਲਿਖ ਕੇ ਕੰਪਲੇਂਟ ਕਰ ਸਕਦਾ ਕਿਉਂਕਿ ਫੇਰ ਹੀ ਸਾਨੂੰ ਪਤਾ ਲੱਗੂਗਾ ਕਿ ਕੋਈ ਵੱਧ ਰੇਟ ਤੇ ਦੇ ਰਿਹਾਗਾ ਤੇ ਰਿਕਾਰਡ ਦੇ ਵਿੱਚੋਂ ਤਾਂ ਕਦੇ ਵੀ ਕੁਝ ਨਹੀਂ ਮਿਲਦਾਗਾ ਕਿਉਂਕਿ ਉਹ ਰਿਕਾਰਡ ਦੇ ਵਿੱਚ ਬਿੱਲ ਉਨਾ ਹੀ ਕੱਟਿਆ ਜਾਂਦਾਗਾ ਤੇ ਪਰ ਜੇ ਕਿਸੇ ਕਿਸਾਨ ਨੂੰ ਕੋਈ ਵੱਧ ਰੇਟ ਤੇ ਦੇ ਰਿਹਾਗਾ ਤਾਂ ਉਹਨਾਂ ਨੂੰ ਮੈਂ ਇਹ ਹੀ ਬੇਨਤੀ ਕਰੂੰਗਾ ਕਿ ਵਿਭਾਗ ਦੇ ਧਿਆਨ ਵਿੱਚ ਲਿਆਉਣ ਸਾਨੂੰ ਦੱਸੋ ਸਾਨੂੰ ਲਿਖ ਕੇ ਉਹ ਦੁਕਾਨ ਵਾਲੇ ਦੀ ਸ਼ਿਕਾਇਤ ਕਰਨ ਅਸੀਂ ਜਿਹੜੀ ਐਕਟ ਅਨਸਾਰ ਜਿਹੜੀ ਬਣਦੀ ਕਾਰਵਾਈ ਆ ਉਹਦੇ ਖਿਲਾਫ ਕਰਾਂਗੇ